ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਿੰਪਲ ਆਲੂ ਮਟਰ ਪੁਲਾਓ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪੁਲਾਓ ਮੈਂ ਪ੍ਰੈਸ਼ਰ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੀ। ਇੱਧਰ ਪੁਲਾਓ ਬਣਾਉਣ ਲਈ ਮੈਂ ਚਾਵਲ ਲੈ ਲਏ। ਚਾਵਲ ਮੈਂ ਬਾਸਮਤੀ ਦਾ ਟੋਟਾ ਲਿਆ ਹੈ, ਤੁਸੀਂ ਕੋਈ ਵੀ ਚਾਵਲ ਲੈ ਸਕਦੇ ਹੋ। ਚਾਵਲਾਂ ਨੂੰ ਮੈਂ ਇੱਕ ਖੁੱਲ੍ਹੇ ਡੋਂਗੇ ਵਿੱਚ ਪਾ ਲਵਾਂਗੀ। ਮੈਂ ਦੋ ਗਲਾਸ ਚਾਵਲਾਂ ਦੇ ਲਏ ਹਨ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਚਾਵਲ ਲੈ ਲੈਣੇ ਹਨ। ਚਾਵਲਾਂ ਨੂੰ ਮੈਂ ਚੰਗੀ ਤਰ੍ਹਾਂ ਸਮਾਰ ਲਿਆ ਸੀ। ਹੁਣ ਮੈਂ ਇਸ ਨੂੰ ਚਾਰ ਪੰਜ ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ। ਚਾਵਲਾਂ ਨੂੰ ਮੈਂ ਚੰਗੀ ਤਰ੍ਹਾਂ ਚਾਰ ਪੰਜ ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ। ਹੁਣ ਮੈਂ ਇਸ ਨੂੰ ਦਸ ਮਿੰਟ ਲਈ ਭਿਉਂ ਕੇ ਰੱਖ ਦੇਵਾਂਗੀ ਤਾਂ ਜੋ ਚਾਵਲ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਇੱਧਰ ਮੈਂ ਆਲੂ ਮਟਰ ਪੁਲਾਓ ਬਣਾਉਣ ਲਈ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਲੰਬੇ ਪੀਸਾਂ ਵਿੱਚ। ਇੱਧਰ ਮੈਂ ਤਿੰਨ ਆਲੂ ਲੈ ਲਏ ਮੀਡੀਅਮ ਸਾਈਜ਼ ਦੇ, ਇਸ ਨੂੰ ਮੈਂ ਮੋਟਾ ਮੋਟਾ ਕੱਟ ਲਿਆ। ਮੈਂ ਤਾਜ਼ੇ ਨਵੇਂ ਆਲੂ ਲਏ ਹਨ। ਇੱਕ ਕੱਪ ਮੈਂ ਮਟਰਾਂ ਦਾ ਲੈ ਲਿਆ, ਇੱਕ ਲਾਲ ਟਮਾਟਰ ਨੂੰ ਬਰੀਕ ਬਰੀਕ ਕੱਟ ਲਿਆ, ਤਿੰਨ ਚਾਰ ਹਰੀਆਂ ਮਿਰਚਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਧਰ ਮੈਂ ਗੈਸ ਤੇ ਕੂਕਰ ਰੱਖ ਲਿਆ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਤੇ ਇਸ ਦੀ ਸਾਰੀ ਕੜੱਤਣ ਕੱਢ ਲਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਦੋ ਛੋਟੀਆਂ ਇਲਾਇਚੀਆਂ, ਤਿੰਨ ਚਾਰ ਲੌਂਗ, ਤਿੰਨ ਚਾਰ ਕਾਲੀਆਂ ਮਿਰਚਾਂ ਪਾ ਦੇਵਾਂਗੀ। ਤੁਸੀਂ ਖੜੇ ਮਸਾਲੇ ਕੋਈ ਵੀ ਲੈ ਸਕਦੇ ਹੋ। ਨਾਲ ਹੀ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾ ਦੇਵਾਂਗੀ। ਇਸ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੀ ਤਾਂ ਜੋ ਜੀਰਾ ਅਤੇ ਖੜੇ ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ। ਹੁਣ ਇਸ ਨੂੰ ਮੈਂ ਇੱਕ ਦੋ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ਾਂ ਨੂੰ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਇੱਕ ਦੋ ਮਿੰਟ ਲਈ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ ਤਾਂ ਜੋ ਪਿਆਜ਼ ਆਪਣੇ ਥੋੜ੍ਹੇ ਜਿਹੇ ਟਰਾਂਸਪੇਰੈਂਟ ਜਿਹੇ ਹੋ ਜਾਣ। ਹੁਣ ਮੈਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਇੱਕ ਦੋ ਮਿੰਟ ਲਈ ਭੁੰਨ ਲਵਾਂਗੀ। ਪਿਆਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਇੱਕ ਦੋ ਮਿੰਟ ਲਈ ਭੁੰਨ ਲਿਆ। ਪਿਆਜ਼ ਆਪਣੇ ਥੋੜ੍ਹੇ ਜਿਹੇ ਟਰਾਂਸਪੇਰੈਂਟ ਜਿਹੇ ਹੋ ਗਏ। ਹੁਣ ਇਸ ਵਿੱਚ ਆਲੂ ਐਡ ਕਰ ਦੇਵਾਂਗੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਨਾਲ ਹੀ ਇਸ ਦੇ ਹਰੇ ਮਟਰ ਐਡ ਕਰ ਦੇਵਾਂਗੇ। ਮੈਂ ਤਾਜ਼ੇ ਮਟਰ ਲਏ ਹਨ, ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ। ਹੁਣ ਸੀਜ਼ਨ ਵਿੱਚ ਤਾਜ਼ੇ ਮਟਰ ਆ ਰਹੇ ਹਨ, ਇਸ ਲਈ ਤਾਜ਼ੇ ਮਟਰ ਪੁਲਾਓ ਵਿੱਚ ਮੈਂ ਐਡ ਕੀਤੇ ਹਨ। ਹੁਣ ਚੰਗੀ ਤਰ੍ਹਾਂ ਆਲੂ ਅਤੇ ਮਟਰਾਂ ਨੂੰ ਤੜਕੇ ਵਿੱਚ ਭੁੰਨ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ ਤੇ ਇਸ ਨੂੰ ਢੱਕ ਕੇ ਦੋ ਤਿੰਨ ਮਿੰਟ ਲਈ ਭੁੰਨ ਲਵਾਂਗੇ। ਹੁਣ ਇਸ ਨੂੰ ਮੈਂ ਢੱਕ ਕੇ ਦੋ ਤਿੰਨ ਮਿੰਟ ਲਈ ਭੁੰਨ ਲਿਆ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਹੁਣ ਆਲੂ ਅਤੇ ਮਟਰ ਆਪਣੇ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਸੌਫਟ ਹੋ ਗਏ, ਪਿਆਜ਼ਾਂ ਦਾ ਵੀ ਕਲਰ ਥੋੜ੍ਹਾ ਜਿਹਾ ਲਾਈਟ ਜਿਹਾ ਹੋ ਗਿਆ। ਹੁਣ ਇਸ ਵਿੱਚ ਬਰੀਕ ਹਰੀ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਜੇਕਰ ਤੁਹਾਨੂੰ ਆਲੂ ਮਟਰ ਪੁਲਾਓ ਵਿੱਚ ਅਦਰਕ ਲਸਣ ਦਾ ਟੇਸਟ ਵਧੀਆ ਲੱਗਦਾ ਹੈ, ਤੁਸੀਂ ਅਦਰਕ ਲਸਣ ਵੀ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਇੱਕ ਦੋ ਮਿੰਟ ਲਈ ਮਿਰਚਾਂ ਨੂੰ ਇਸ ਵਿੱਚ ਭੁੰਨ ਲਵਾਂਗੇ। ਹੁਣ ਮੈਂ ਮਿਰਚਾਂ ਨੂੰ ਇਸ ਵਿੱਚ ਚੰਗੀ ਤਰ੍ਹਾਂ ਇੱਕ ਅੱਧੇ ਮਿੰਟ ਲਈ ਭੁੰਨ ਲਿਆ, ਨਾਲ ਹੀ ਇਸ ਦੇ ਨਮਕ ਐਡ ਕਰ ਦੇਵਾਂਗੇ। ਨਮਕ ਮੈਂ ਇਸ ਵਿੱਚ ਟੇਸਟ ਦੇ ਹਿਸਾਬ ਨਾਲ ਢਾਈ ਚਮਚ ਐਡ ਕਰ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਐਡ ਕਰ ਲੈਣਾ ਹੈ। ਹੁਣ ਚੰਗੀ ਤਰ੍ਹਾਂ ਨਮਕ ਪਾ ਕੇ ਇਸ ਨੂੰ ਤੜਕੇ ਵਿੱਚ ਮਿਕਸ ਕਰ ਦੇਵਾਂਗੇ ਤਾਂ ਜੋ ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਜਾਵੇ। ਨਮਕ ਪਾਉਣ ਨਾਲ ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਜਾਂਦੇ ਹਨ। ਹੁਣ ਮੈਂ ਤੜਕੇ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਭੁੰਨ ਲਿਆ। ਤੜਕਾ ਆਪਣਾ ਭੁੰਨ ਕੇ ਤਿਆਰ ਹੈ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਲਾਲ ਟਮਾਟਰ ਐਡ ਕਰ ਦੇਵਾਂਗੇ। ਜੇਕਰ ਤੁਹਾਨੂੰ ਪੁਲਾਓ ਵਿੱਚ ਮਟਰ ਪਸੰਦ ਹਨ, ਲਾਲ ਟਮਾਟਰ ਤੁਸੀਂ ਐਡ ਕਰ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਹੁਣ ਮੈਂ ਮਟਰਾਂ ਨੂੰ ਇਸ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਸੀ ਅਤੇ ਲਾਲ ਟਮਾਟਰ ਨੂੰ ਵੀ ਅਤੇ ਆਲੂਆਂ ਨੂੰ ਵੀ ਚੰਗੀ ਤਰ੍ਹਾਂ ਪੱਕ ਗਏ। ਹੁਣ ਇਸ ਵਿੱਚ ਕੁਝ ਮਸਾਲੇ ਐਡ ਕਰ ਦੇਵਾਂਗੇ। ਇੱਕ ਚਮਚ ਇਸ ਵਿੱਚ ਗਰਮ ਮਸਾਲੇ ਦਾ ਐਡ ਕਰਾਂਗੇ, ਅੱਧਾ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਐਡ ਕਰ ਦੇਵਾਂਗੇ। ਤੁਸੀਂ ਮਸਾਲੇ ਇਸ ਵਿੱਚ ਕੋਈ ਵੀ ਐਡ ਕਰ ਸਕਦੇ ਹੋ। ਜੇਕਰ ਤੁਹਾਨੂੰ ਪੁਲਾਓ ਵਿੱਚ ਹਲਦੀ ਪਸੰਦ ਆ, ਤੁਸੀਂ ਹਲਦੀ ਵੀ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਮੈਂ ਮਸਾਲਿਆਂ ਨੂੰ ਇਸ ਵਿੱਚ ਇੱਕ ਅੱਧੇ ਮਿੰਟ ਲਈ ਭੁੰਨ ਲਿਆ। ਹੁਣ ਇਸ ਵਿੱਚ ਚਾਵਲ ਐਡ ਕਰ ਦੇਵਾਂਗੇ। ਚਾਵਲਾਂ ਦਾ ਮੈਂ ਪਾਣੀ ਚੰਗੀ ਤਰ੍ਹਾਂ ਕੱਢ ਦਿੱਤਾ ਸੀ। ਹੁਣ ਸਾਰੇ ਚਾਵਲ ਇਸ ਵਿੱਚ ਪਾ ਕੇ ਇੱਕ ਦੋ ਮਿੰਟ ਲਈ ਚਾਵਲਾਂ ਨੂੰ ਤੜਕੇ ਵਿੱਚ ਮਿਲਾ ਲਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਇੱਕ ਦੋ ਮਿੰਟ ਲਈ ਭੁੰਨ ਲਵਾਂਗੇ। ਇਸ ਤਰ੍ਹਾਂ ਭੁੰਨਣ ਨਾਲ ਚਾਵਲ ਆਪਣੇ ਕੱਲੇ ਕੱਲੇ ਬਣ ਕੇ ਤਿਆਰ ਹੋ ਜਾਂਦੇ ਹਨ ਅਤੇ ਮਸਾਲੇ ਚੰਗੀ ਤਰ੍ਹਾਂ ਚਾਵਲਾਂ ਵਿੱਚ ਮਿਕਸ ਹੋ ਜਾਂਦੇ ਹਨ। ਹੁਣ ਮੈਂ ਚਾਵਲਾਂ ਨੂੰ ਚੰਗੀ ਤਰ੍ਹਾਂ ਇਸ ਵਿੱਚ ਭੁੰਨ ਲਿਆ ਸੀ ਇੱਕ ਅੱਧੇ ਮਿੰਟ ਲਈ। ਹੁਣ ਇਸ ਵਿੱਚ ਪਾਣੀ ਐਡ ਕਰ ਦੇਵਾਂਗੇ। ਪਾਣੀ ਇਸ ਵਿੱਚ ਮੈਂ ਨਾਰਮਲ ਹੀ ਲਿਆ ਹੈ, ਤੁਸੀਂ ਠੰਡਾ ਪਾਣੀ ਲੈ ਸਕਦੇ ਹੋ ਜਾਂ ਗਰਮ ਪਾਣੀ ਵੀ ਲੈ ਸਕਦੇ ਹੋ। ਹੁਣ ਮੈਂ ਤਕਰੀਬਨ ਦੋ ਗਲਾਸ ਚੌਲਾਂ ਦੇ ਲਏ ਸੀ, ਉਸ ਵਿੱਚ ਮੈਂ ਤਿੰਨ ਗਲਾਸ ਪਾਣੀ ਦੇ ਐਡ ਕਰ ਰਹੀ ਹਾਂ। ਜਿਸ ਗਲਾਸ ਨਾਲ ਮੈਂ ਚੌਲਾਂ ਦਾ ਨਾਪ ਲਿਆ ਸੀ, ਉਸੇ ਗਲਾਸ ਨਾਲ ਮੈਂ ਪਾਣੀ ਦਾ ਨਾਪ ਲਿਆ ਹੈ। ਤੁਸੀਂ ਇਸ ਵਿੱਚ ਚੌਲਾਂ ਦੇ ਹਿਸਾਬ ਨਾਲ ਪਾਣੀ ਐਡ ਕਰ ਸਕਦੇ ਹੋ। ਜੇਕਰ ਤੁਸੀਂ ਪੁਲਾਓ ਕੜਾਹੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਉਸ ਦੇ ਹਿਸਾਬ ਨਾਲ ਪਾਣੀ ਦੁੱਗਣਾ ਐਡ ਕਰ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਸ ਵਿੱਚ ਪਾਣੀ ਪਾ ਕੇ ਚੌਲਾਂ ਨੂੰ ਮਿਕਸ ਕਰ ਦੇਵਾਂਗੀ ਤਾਂ ਜੋ ਸਾਰੇ ਮਸਾਲੇ ਆਪਣੇ ਚੌਲਾਂ ਵਿੱਚ ਚੰਗੀ ਤਰ੍ਹਾਂ ਅਤੇ ਪਾਣੀ ਵਿੱਚ ਮਿਕਸ ਹੋ ਜਾਣ। ਹੁਣ ਮੈਂ ਇਸ ਦਾ ਢੱਕਣ ਬੰਦ ਕਰਕੇ ਇਸ ਨੂੰ ਮੀਡੀਅਮ ਤੋਂ ਹਾਈ ਫਲੇਮ 'ਤੇ ਇੱਕ ਵਿਸਲ ਲਵਾ ਲਵਾਂਗੀ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਇਸ ਨੂੰ ਵਿਸਲਾਂ ਲਵਾ ਲੈਣੀਆਂ ਹਨ। ਹੁਣ ਮੈਂ ਚਾਵਲਾਂ ਨੂੰ ਇੱਕ ਵਿਸਲ ਲਵਾ ਲਈ ਸੀ। ਹੁਣ ਇਸ ਦਾ ਸਾਰਾ ਪ੍ਰੈਸ਼ਰ ਕੱਢ ਦੇਵਾਂਗੇ। ਇਸ ਨੂੰ ਮੈਂ ਦਸ ਮਿੰਟ ਲਈ ਇਸੇ ਤਰ੍ਹਾਂ ਰੱਖ ਦਿੱਤਾ ਸੀ। ਕੁੱਕਰ ਦਾ ਸਾਰਾ ਪ੍ਰੈਸ਼ਰ ਨਿਕਲ ਗਿਆ। ਚਾਵਲਾਂ ਨੂੰ ਪਿਆਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਸੀ। ਚਾਵਲ ਆਪਣੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹਨ। ਹੁਣ ਮੈਂ ਇਸ ਨੂੰ ਕੜਛੀ ਨਾਲ ਮਿਕਸ ਕਰ ਦੇਵਾਂਗੀ। ਚਾਵਲ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਆਲੂ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਮੈਂ ਇਸ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦੇਵਾਂਗੀ। ਜੇਕਰ ਤੁਹਾਨੂੰ ਨਿੰਬੂ ਦਾ ਫਲੇਵਰ ਵਧੀਆ ਲੱਗਦਾ ਹੈ, ਤੁਸੀਂ ਚਾਵਲਾਂ ਵਿੱਚ ਨਿੰਬੂ ਵੀ ਨਿਚੋੜ ਸਕਦੇ ਹੋ, ਉਸ ਨਾਲ ਵੀ ਚਾਵਲ ਕੱਲੇ ਕੱਲੇ ਬਣ ਕੇ ਤਿਆਰ ਹੋ ਜਾਂਦੇ ਹਨ। ਹੁਣ ਮੈਂ ਚਾਵਲਾਂ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਵਾਂਗੀ। ਮੈਂ ਚਾਵਲਾਂ ਨੂੰ ਦਾਲ ਅਤੇ ਨਾਲ ਦਹੀਂ ਲਿਆ ਹੈ। ਤੁਸੀਂ ਇਸ ਨੂੰ ਸਿੰਪਲ ਦਹੀਂ ਨਾਲ ਵੀ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਆਲੂ ਮਟਰ ਪੁਲਾਓ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।